ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੋਦੀ ਸਾਹਿਬ ਨੇ ਹੁਸ਼ਿਆਰਪੁਰ ਤੋਂ ਸਿੱਧੀ ਉਡਾਨ ਭਰੀ ਤਾਮਿਲਨਾਡੂ ਦੀ। ਉੱਥੇ ਕਿਉਂ ਗਏ? ਉੱਥੇ ਇਸ ਕਰਕੇ ਗਏ ਕਿ ਚੋਣ ਪ੍ਰਚਾਰ ਖਤਮ ਹੋ ਗਿਆ। ਹੁਣ ਇੰਨਾ ਲੰਬਾ ਸਮਾਂ ਚੋਣ ਪ੍ਰਚਾਰ ਕੀਤਾ, ਹੁਣ ਉਹਨਾਂ ਨੇ ਮੈਡੀਟੇਸ਼ਨ ਕਰਨੀ ਹੈ, ਧਿਆਨ ਕਰਨਾ ਹੈ। ਧਿਆਨ ਕਰਨਾ ਵੀ ਉੱਥੇ ਹੈ ਜਿੱਥੇ ਸਵਾਮੀ ਵਿਵੇਕਾਨੰਦ ਨੇ ਧਿਆਨ ਕੀਤਾ ਸੀ। ਅਠਾਰਾਂ ਸੌ ਬਾਨਵੇਂ ਦੇ ਵਿੱਚ ਉਹਨਾਂ ਨੇ ਧਿਆਨ ਕੀਤਾ ਸੀ, ਜਿਹੜੀ ਚਟਾਨ ਤੇ ਬੈਠ ਕੇ, ਉਹਨੂੰ ਅੱਜ ਕੱਲ੍ਹ ਕਹਿੰਦੇ ਨੇ ਵਿਵੇਕਾਨੰਦ ਰੋਡ ਰੌਕ, ਵਿਵੇਕਾਨੰਦਾ ਰੌਕ। ਉੱਥੇ ਚਲੇ ਗਏ, ਤਾਮਿਲਨਾਡੂ ਦੇ ਵਿੱਚ ਹੈ, ਸਮੁੰਦਰ ਦੇ ਵਿੱਚ ਪੰਜ ਸੌ, ਧਰਤੀ ਤੋਂ ਪੰਜ ਸੌ ਮੀਟਰ ਅੱਗੇ ਜਾ ਕੇ ਹੈ। ਤੈਰ ਕੇ ਗਏ ਸੀ ਸਵਾਮੀ ਵਿਵੇਕਾਨੰਦ ਉੱਥੇ। ਅੱਜ ਕੱਲ੍ਹ ਉਸ ਨੂੰ ਸਵਾਮੀ ਵਿਵੇਕਾਨੰਦ ਮੈਮੋਰੀਅਲ ਦੇ ਨਾਮ ਨਾਲ ਜਿਹੜਾ ਹੈ ਯਾਦ ਕੀਤਾ ਜਾਂਦਾ ਹੈ। ਉੱਥੇ ਮੋਦੀ ਸਾਹਿਬ ਤੈਰ ਕੇ ਤਾਂ ਨਹੀਂ ਜਾਣਗੇ, ਉੱਥੇ ਜਾਣਗੇ ਉਹ ਕਿਸ਼ਤੀ ਦੇ ਵਿੱਚ। ਉੱਥੇ ਜਾ ਕੇ ਕੀ ਕਰਨਾ ਹੈ, ਕਿਉਂ ਅੱਜ ਇਹਦੀ ਚਰਚਾ ਹੋ ਰਹੀ ਹੈ, ਕਾਂਗਰਸ ਨੇ ਇਹਦੇ ਬਾਰੇ ਕੀ ਕਿਹਾ, ਸੀ ਪੀ I am ਨੇ ਕੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਕੀਤੀ, ਡੀ ਐਮ ਕੇ ਨੇ ਕੀ ਸ਼ਿਕਾਇਤ ਕੀਤੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਕਿ ਮੋਦੀ ਸਾਹਿਬ ਚੋਣ ਜਾਬਤੇ ਦੇ ਵਿੱਚ ਸਿੱਧੇ ਤਰੀਕੇ ਨਾਲ ਇਹ ਚੋਣ ਪ੍ਰਚਾਰ ਕਰ ਰਹੇ ਨੇ, ਇਹ ਕੋਈ ਧਿਆਨ ਨਹੀਂ ਕਰ ਰਹੇ, ਇਸ ਕਿਸਮ ਦੀ ਗੱਲ ਹੋਈ ਉੱਥੇ। ਇਹ 'ਤੇ ਅੱਜ ਆਪਾਂ ਚਰਚਾ ਕਰਦੇ ਹਾਂ, ਇਹਦੇ ਬਾਰੇ ਸੋਚਦੇ ਹਾਂ ਇਸ ਵੀਡੀਓ ਦੇ ਵਿੱਚ ਕੀ ਧਿਆਨ ਕਰਨਾ ਵੀ ਚੋਣ ਪ੍ਰਚਾਰ ਹੋ ਸਕਦਾ, ਜਾਂ ਧਿਆਨ ਕਰਨਾ, ਮੈਡੀਟੇਸ਼ਨ ਕਰਨਾ ਤਾਂ ਕਿਸੇ ਦਾ ਨਿੱਜੀ ਮਾਮਲਾ ਹੋ ਸਕਦਾ। ਇਹਦੇ 'ਚ ਵਿਰੋਧੀ ਧਿਰਾਂ ਕਿਉਂ ਰੌਲਾ ਰੱਪਾ ਪਾਉਂਦੀਆਂ ਨੇ? ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ, ਜਿਹੜੀ ਕਿ ਤੁਸੀਂ ਅਕਸਰ ਮੇਰੇ ਮੇਰੇ ਮੂੰਹੋਂ ਸੁਣਦੇ ਹੋ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਰਹੀ ਗੱਲ ਮੋਦੀ ਸਾਹਿਬ, ਨਰਿੰਦਰ ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਉਹ ਜਦੋਂ ਪਿਛਲੀ ਵਾਰ ਤੁਹਾਡੇ ਯਾਦ ਹੋਊ ਉੱਨੀ ਦੇ ਵਿੱਚ ਜਦੋਂ ਚੋਣ ਪ੍ਰਚਾਰ ਖਤਮ ਹੋਇਆ, ਸਿੱਧੇ ਉਹ ਕੇਦਾਰਨਾਥ ਗਏ ਸੀ। ਕੇਦਾਰਨਾਥ ਦੀ ਗੁਫਾ 'ਚ ਜਾ ਕੇ ਉਹਨਾਂ ਨੇ ਮੈਡੀਟੇਸ਼ਨ ਕੀਤੀ ਸੀ ਤੇ ਅੱਖਾਂ ਮੀਚ ਕੇ ਤੇ ਜਿਹੜੇ ਹੈ ਆਰਾਮ ਨਾਲ ਉਹ ਬੈਠੇ ਲੋਕਾਂ ਨੇ ਦੇਖਿਆ ਸੀ। ਲੋਕਾਂ ਨੇ ਕਿਵੇਂ ਦੇਖਿਆ? ਕਿਉਂਕਿ ਕੈਮਰਾ ਨਾਲ ਗਿਆ ਸੀ, ਕੈਮਰੇ ਦੀ ਵੀਡੀਓ ਜਿਹੜੀ ਆ ਉਹ ਰਿਲੀਜ਼ ਕੀਤੀ ਗਈ ਸੀ। ਤੋ ਇਹੀ ਇਤਰਾਜ਼ ਲੋਕਾਂ ਨੂੰ ਹੁਣ ਵੀ ਹੈ ਕਿ ਉੱਥੇ ਕੈਮਰਾ ਕਿਵੇਂ ਚਲਾ ਗਿਆ। ਕੈਮਰਾ ਤਾਂ ਭਾਈ ਥੱਲੇ ਵੀ ਚਲਾ ਗਿਆ ਸਮੁੰਦਰ ਦੇ। ਜਦੋਂ ਸਮੁੰਦਰ ਦੇ ਥੱਲੇ ਗਏ ਸੀ, ਦੋ ਕੈਮਰਾਮੈਨ ਤਾਂ ਉਦੋਂ ਵੀ ਨਾਲ ਸੀ।
ਤੋ ਵੀ ਫਿਰ ਜਾਂ ਫਾਇਦਾ ਹੀ ਕੀ ਜੇ ਕੈਮਰਾ ਨਾਲ ਹੀ ਨਹੀਂ ਜਾਊ, ਜੇ ਲੋਕਾਂ ਨੂੰ ਨਹੀਂ ਦਿਖਾਉਣਾ ਫਿਰ ਫਾਇਦਾ ਕੀ? ਖੈਰ, ਇਸ ਵਾਰ ਚਰਚਾ, ਇਸ ਵਾਰ ਆਲੋਚਨਾ ਇਸ ਕਰਕੇ ਹੋਈ ਕਿ ਚੋਣ ਪ੍ਰਚਾਰ ਖਤਮ ਹੋਇਆ। ਹੁਸ਼ਿਆਰਪੁਰ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਦੇ ਵਿੱਚ ਆਖਰੀ ਰੈਲੀ ਕੀਤੀ। ਇੱਥੋਂ ਸਿੱਧੀ ਉਡਾਨ ਭਰੀ ਸੀ ਤਾਮਿਲਨਾਡੂ ਦੀ। ਹੁਣ ਉਦੋਂ ਬਾਅਦ ਉਹਨਾਂ ਨੇ ਜਿਹੜਾ ਕਰਨਾ ਪੰਤਾਲੀ ਘੰਟੇ, ਇਹ ਜਿਹੜਾ ਵਿਵੇਕਾਨੰਦ ਰਾਕ ਹੈ ਨਾ, ਇੱਥੇ ਉਹਨਾਂ ਨੇ ਪੰਤਾਲੀ ਘੰਟੇ ਬੈਠਣਾ ਮੈਡੀਟੇਸ਼ਨ 'ਚ। ਉਹਨਾਂ 'ਚ ਅੱਧਾ ਟਾਈਮ ਤਾਂ ਉਹਨਾਂ ਨੇ ਮੈਡੀਟੇਸ਼ਨ ਸਿਰਫ ਤੇ ਸਿਰਫ ਅੱਖਾਂ ਮੀਚ ਕੇ ਬੈਠਣਾ ਹੈ ਤੇ ਬਾਕੀ 'ਚ ਉਹਨਾਂ ਨੇ ਪੂਜਾ ਕਰਨੀ ਹੈ। ਤੇ ਜਿਹੜਾ ਮੀਡੀਆ, ਜਿਹਨੂੰ ਗੋਦੀ ਮੀਡੀਆ ਕਹਿ ਦਿੰਦੇ, ਮੈਂ ਜਿਹਨੂੰ ਟੀਰਾ ਮੀਡੀਆ ਕਹਿੰਦਾ, ਉਹਨਾਂ ਨੇ ਤਾਂ ਹੁਣੇ ਹੀ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਜੀ ਮੋਦੀ ਸਾਹਿਬ ਨੇ ਤਾਂ ਰਿਕਾਰਡ ਤੋੜਤਾ, ਆਪਣਾ ਹੀ ਰਿਕਾਰਡ ਤੋੜਤਾ। ਹੋਰ ਕਿਹਨੇ ਕਿਹਨੇ ਜੀ ਇੱਥੇ ਪੂਜਾ ਕੀਤੀ, ਮੈਡੀਟੇਸ਼ਨ ਕੀਤੀ? ਸਵਾਮੀ ਵਿਵੇਕਾਨੰਦ ਨੇ ਤਿੰਨ ਦਿਨ ਲਈ ਕੀਤੀ ਸੀ ਤੇ ਦੂਜੇ ਫਿਰ ਅਬਦੁਲ ਕਲਾਮ ਆਜ਼ਾਦ ਗਏ, ਦੋ ਘੰਟੇ ਉਹਨਾਂ ਨੇ ਵੀ ਕੀਤੀ ਸੀ। ਪਿਛਲੀ ਵਾਰ ਕੇਦਾਰਨਾਥ ਦੀ ਗੁਫਾ 'ਚ ਨੇ ਸਤਾਰਾਂ ਘੰਟੇ ਕੀਤੀ, ਇਸ ਵਾਰ ਪੰਤਾਲੀ ਘੰਟੇ ਕਰ ਰਹੇ ਨੇ। ਅਸਲ ਦੇ ਵਿੱਚ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਹੁਣ ਮੀਡੀਆ 'ਚ ਆਉਣੀਆਂ ਸ਼ੁਰੂ ਹੋ ਗਈਆਂ। ਦੂਜੇ ਪਾਸੇ ਜਿਹੜੇ ਸੀ ਪੀ I am ਹੈ, ਉਹਨਾਂ ਦੇ ਸਕੱਤਰ ਨੇ ਬਾਲਾ ਕ੍ਰਿਸ਼ਨਨ, ਉਹਨਾਂ ਨੇ ਇੱਕ ਚਿੱਠੀ ਲਿਖੀ, ਇੱਕ ਸ਼ਿਕਾਇਤ ਲਿਖੀ ਔਰ ਭੇਜੀ ਚੋਣ ਕਮਿਸ਼ਨ ਨੂੰ ਕਿ ਇਹ ਕੀ ਹੈ, ਇਹ ਕੀ ਡਰਾਮਾ ਹੈ, ਇਹ ਤਾਂ ਚੋਣ ਪ੍ਰਚਾਰ ਹੈ। ਇੱਕ ਪਾਸੇ ਚੋਣ ਪ੍ਰਚਾਰ ਤੀਹ ਤਰੀਕ ਨੂੰ ਪੰਜ ਵਜੇ ਬੰਦ ਹੁੰਦਾ ਹੈ, ਦੂਜੇ ਪਾਸੇ ਅਸਿੱਧੇ ਤਰੀਕੇ ਨਾਲ ਇਹ ਚੋਣ ਪ੍ਰਚਾਰ ਸ਼ੁਰੂ ਕਰਤਾ। ਤੇ ਫਿਰ ਕੱਲੀ ਉਹਨਾਂ ਦੀ ਚਿੱਠੀ ਨਹੀਂ, ਸਭ ਤੋਂ ਵੱਡੀ ਵਿਰੋਧੀ ਧਿਰ ਕਾਂਗਰਸ ਪਾਰਟੀ, ਉਹਨਾਂ ਦਾ ਵਫਦ ਵੀ ਮਿਲਿਆ ਚੋਣ ਕਮਿਸ਼ਨ ਨੂੰ ਤੇ ਉਹਨਾਂ ਨੇ ਸ਼ਿਕਾਇਤ ਵੀ ਕੀਤੀ। ਉਹਨਾਂ ਦੇ ਬੁਲਾਰੇ ਅਭਿਸ਼ੇਕ ਮਨੂ ਸਿੰਘਵੀ ਵਕੀਲ ਨੇ ਬਹੁਤ ਵੱਡੇ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹ ਆਪਣੇ ਆਪ ਨੂੰ ਇਹ ਸਿੱਧ ਕਰਕੇ ਕਿ ਮੈਂ ਭਗਤ ਹਾਂ ਬਹੁਤ ਵੱਡਾ ਪਰਮਾਤਮਾ ਦਾ, ਪਰਮਾਤਮਾ ਮੈਨੂੰ ਪਿਆਰ ਬਹੁਤ ਕਰਦਾ ਹੈ, ਸਿੱਧੇ ਤੌਰ ਤੇ ਅਪੀਲ ਕਰ ਰਹੇ ਨੇ ਵੋਟਰਾਂ ਨੂੰ ਕਿ ਮੈਨੂੰ ਵੋਟ ਪਾਓ, ਇਹ ਕਹਿ ਰਹੇ ਨੇ ਮੋਦੀ ਸਾਹਿਬ। ਸਿੰਘਵੀ ਸਾਹਿਬ ਨੇ ਇਹ ਸ਼ਿਕਾਇਤ ਕੀਤੀ ਹੈ, ਰੋਕੋ। ਉਹਨਾਂ ਦਾ ਇਹ ਕਹਿਣਾ ਬਿਲਕੁਲ ਸਹੀ ਲੱਗਦਾ ਹੈ ਕਿ ਇਹਨਾਂ ਨੂੰ ਮੈਡੀਟੇਸ਼ਨ ਕਰਨੀ ਚਾਹੀਦੀ ਹੈ ਜੇ ਕਰਨੀ ਚਾਹੁੰਦੇ ਨੇ, ਪਰ ਇਹ ਟੈਲੀਕਾਸਟ ਨਹੀਂ ਹੋਣੀ ਚਾਹੀਦੀ, ਇਹ ਟੀਵੀ ਤੇ ਨਹੀਂ ਆਉਣੀ ਚਾਹੀਦੀ। ਟੀਵੀ ਤੇ ਕਿਉਂ ਆ ਰਹੀ ਹੈ ਇਹ? ਗੱਲ ਬਿਲਕੁਲ ਠੀਕ ਹੈ, ਇਹ ਨਿੱਜੀ ਮਾਮਲਾ ਹੈ, ਨਿੱਜੀ ਪਸੰਦ ਹੈ।
ਤੁਸੀਂ ਜੋ ਕਰਨਾ ਕਰੋ, ਲੇਕਿਨ ਟੀਵੀ ਤੇ ਦਿਖਾ ਕੇ ਲੋਕਾਂ ਨੂੰ ਸਿੱਧੇ ਤਰੀਕੇ ਨਾਲ ਪ੍ਰਭਾਵਿਤ ਕਰਨਾ, ਇਹ ਵੀ ਤਾਂ ਵੋਟ ਲੈਣ ਦਾ ਇੱਕ ਢੰਗ ਹੈ ਨਾ। ਇਹ ਕਹਿ ਰਹੀ ਹੈ ਕਾਂਗਰਸ ਪਾਰਟੀ, ਕਾਂਗਰਸ ਵੀ ਕਹਿ ਰਹੀ ਹੈ, ਡੀਐਮਕੇ ਵੀ ਕਹਿ ਰਹੀ ਹੈ, ਸੀਪੀਆਈਐਮ ਵੀ ਕਹਿ ਰਹੀ ਹੈ, ਸਾਰੀਆਂ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਨੇ ਕਿ ਇਹ ਚੋਣ ਪ੍ਰਚਾਰ ਦੇ ਸਿੱਧੇ ਢੰਗ ਨਾਲ ਜਦੋਂ ਚੋਣ ਵੋਟਾਂ ਮੰਗੀਆਂ ਜਾਂਦੀਆਂ ਨੇ, ਚੋਣ ਜਾਬਤੇ ਦੀ ਉਲੰਘਣਾ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਅਸਲ ਦੇ ਵਿੱਚ ਮੁੱਦਾ ਇਹ ਬਣ ਗਿਆ ਹੁਣ। ਦੇਖੋ, ਗੱਲ ਇਹ ਹੈ, ਸਾਰੀਆਂ ਪਾਰਟੀਆਂ ਕਰਦੀਆਂ ਨੇ। ਰਾਹੁਲ ਗਾਂਧੀ ਜਦੋਂ ਆਉਂਦੇ ਨੇ ਦਰਬਾਰ ਸਾਹਿਬ ਦੇ ਵਿੱਚ ਤੇ ਉੱਥੇ ਆ ਕੇ ਉਹ ਜਲ ਦੀ ਸੇਵਾ ਕਰਦੇ ਨੇ, ਮੀਡੀਆ ਦੇਖ ਰਿਹਾ ਹੈ। ਉੱਥੇ ਆ ਕੇ ਉਹ ਜੋੜਿਆਂ ਦੀ ਸੇਵਾ ਕਰਦੇ ਨੇ, ਮੀਡੀਆ ਦੇਖ ਰਿਹਾ ਹੈ। ਸੁਖਬੀਰ ਸਿੰਘ ਬਾਦਲ ਜੋੜਿਆਂ ਦੀ ਸੇਵਾ ਕਰਦੇ, ਕਿੰਨੀ ਚਰਚਾ ਹੋਈ ਸੀ ਕਿ ਜਿੱਥੇ ਪਾਲਿਸ਼ ਨਹੀਂ ਕੀਤੀ ਜਾਂਦੀ ਸੀ, ਚੱਕ ਕੇ ਉਹ 'ਤੇ ਵੀ ਪਾਲਿਸ਼ ਕਰਤੀ ਸੀ। ਮੀਡੀਆ ਚ ਆਉਂਦਾ ਨਾ, ਕੋਈ ਵੀ ਜ਼ਿਆਦਾ ਮੀਡੀਆ ਉਹਨੂੰ ਦਿਖਾਉਂਦਾ ਜਾਂ ਮੀਡੀਆ 'ਚ ਆਉਣ ਲਈ ਲੋਕ ਉੱਥੇ ਬਹੁਤ ਵਾਰ ਜਾਂਦੇ ਨੇ, ਸ਼ੋਅ ਕਰਦੇ ਨੇ ਜੀ ਅਸੀਂ ਤਾਂ ਅਹ, ਸਰਬੱਤ ਦੇ ਭਲੇ ਲਈ ਅਰਦਾਸ ਕਰਨ ਆਏ ਹਾਂ। ਕਰ ਲਓ, ਕੌਣ ਰੋਕਦਾ? ਮੀਡੀਆ 'ਚ ਕਿਉਂ ਆਉਂਦੇ ਹੋ? ਇਹ ਮੀਡੀਆ ਦਾ ਜਿਹੜਾ ਇੱਥੇ ਰੋਲ ਅਜੀਬ ਕਿਸਮ ਦਾ ਕਿ ਹੁਣ ਉਹਨੂੰ ਇੰਨੇ ਜਿਹੜਾ ਹੈ ਵਧੀਆ ਤਰੀਕੇ ਨਾਲ ਮੈਨੇਜ ਕਰਦੇ ਨੇ ਮੋਦੀ ਸਾਹਿਬ ਤੇ ਹੋਰ ਕੋਈ ਦਿਖਦਾ ਹੀ ਨਹੀਂ ਉੱਥੇ। ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਰਾਹੁਲ ਗਾਂਧੀ, ਸੋਨੀਆ ਗਾਂਧੀ ਜਾਂ ਹੋਰ ਜਿਹੜੇ ਲੋਕ ਹੋ ਕੇ ਦਰਬਾਰ ਸਾਹਿਬ ਸੇਵਾ ਕਰਦੇ ਨੇ, ਵਿਰੋਧੀ ਧਿਰਾਂ ਕਿਤੇ ਹੋਰ ਜਾਂਦੀਆਂ ਨੇ, ਉੱਥੇ ਜਾ ਕੇ ਪੂਜਾ ਕਰਦੀਆਂ ਨੇ, ਜਾਂ ਗੰਗਾ 'ਚ ਜਾ ਕੇ ਮੋਦੀ ਸਾਹਿਬ ਪੂਜਾ ਕਰਦੇ ਨੇ ਗੰਗਾ ਮਾਂ ਦੀ, ਜਾਂ ਫਿਰ ਇਹ ਜਦੋਂ ਹਵਨ ਕਰਦੇ ਨੇ ਰਾਮ ਲੱਲਾ ਦੇ ਮੰਦਰ ਦੀ, ਉਹ ਸਾਰੀਆਂ ਗੱਲਾਂ ਇਸ ਕਰਕੇ ਇਤਰਾਜ਼ਯੋਗ ਨਹੀਂ ਕਿ ਉਦੋਂ ਚੋਣ ਜਾਬਤਾ ਨਹੀਂ ਲੱਗਿਆ ਹੋਇਆ ਸੀ। ਹੁਣ ਚੋਣ ਜਾਬਤਾ ਲੱਗਿਆ ਹੋਇਆ। ਚੋਣ ਜਾਬਤੇ 'ਚ ਵੋਟਾਂ ਮੰਗਣਾ ਚੋਣ ਜਾਬਤੇ ਦੀ ਉਲੰਘਣਾ ਹੈ ਤੇ ਜਿਹੜਾ ਇਹ ਉਲੰਘਣਾ ਹੈ ਇਹ ਨਹੀਂ ਹੋਣੀ ਚਾਹੀਦੀ। ਇਹ ਜੇ ਹੁੰਦੀ ਹੈ, ਜਿਵੇਂ ਪਿਛਲੀ ਵਾਰ ਹੋਈ ਸੀ, ਤਾਂ ਬਾਕੀ ਪਾਰਟੀਆਂ ਵੀ ਰਿਟੈਲੀਏਟ ਕਰਨਗੀਆਂ, ਉਹ ਵੀ ਅੱਗੇ ਤੋਂ ਇਸ ਤਰ੍ਹਾਂ ਕਰਿਆ ਕਰਨਗੀਆਂ ਤੇ ਫਿਰ ਕਾਹਦਾ ਰਹਿ ਗਿਆ ਚੋਣ ਜਾਬਤਾ? ਕਿਉਂਕਿ ਕਾਨੂੰਨ ਤਾਂ ਸਭ ਲਈ ਬਰਾਬਰ ਹੈ ਜਾਂ ਹੋਣਾ ਚਾਹੀਦਾ। ਇਹ ਹੈ ਮਸਲਾ। ਤੇ ਹੁਣ ਇਸ ਮਸਲੇ ਦੇ ਵਿੱਚ ਦੇਖਦੇ ਆ ਚੋਣ ਕਮਿਸ਼ਨ 'ਚ ਕਿੰਨੀ ਕੁ ਹਿੰਮਤ ਹੈ, ਕਿਸ ਕਿਸ ਤਰੀਕ ਨੂੰ, ਕਿਸ ਗੱਲ ਨੂੰ ਕਿਹੜੇ ਤਰੀਕੇ ਨਾਲ ਰਿਜੈਕਟ ਕਰਦਾ ਹੈ। ਜਾਂ ਤਾਂ ਮੋਦੀ ਸਾਹਿਬ ਦੇ ਜਿਹੜਾ ਮੀਡੀਆ ਮੈਨੇਜ ਕੀਤਾ ਹੈ, ਮੀਡੀਆ ਵਾਲਿਆਂ ਨੂੰ ਕਹਿੰਦਾ ਤੁਸੀਂ ਨਾ ਲਾਓ, ਜੇ ਮੀਡੀਆ ਨੂੰ ਅਲਾਉ ਕਰਦਾ ਫਿਰ ਬਾਕੀਆਂ ਨੂੰ ਵੀ ਅਲਾਉ ਕਰਨਾ ਪਏਗਾ। ਇਸ ਵਾਰ ਮੋਦੀ ਸਾਹਿਬ ਕਰ ਗਏ। ਹੁਣ ਵੈਸੇ ਮੋਦੀ ਸਾਹਿਬ ਤਾਂ ਵੈਸੇ ਹੀ ਮੈਸੇਂਜਰ ਆਫ ਗੋਡ ਨੇ, ਉਹਨਾਂ ਤਾਂ ਸਪੈਸ਼ਲ ਭੇਜਿਆ ਪਰਮਾਤਮਾ ਨੇ। ਉਹ ਆਪ ਹੀ ਕਹਿੰਦੇ ਨੇ ਕਿ ਮੈਂ ਕੁਛ ਨਹੀਂ, ਮੈਨੂੰ ਤਾਂ ਪਰਮਾਤਮਾ ਕਰਾਉਂਦਾ ਜੋ ਕੁਛ ਕਰਾਉਂਦਾ।
ਤੇ ਅਸੀਂ ਤਾਂ ਪਹਿਲਾਂ ਹੀ ਕਰ ਇੱਥੇ ਤਾਂ ਹਰ ਇੱਕ ਧਰਮ 'ਚ ਕਿਹਾ। ਖੈਰ, ਆਪਾਂ ਅੱਜ ਕੋਈ ਧਾਰਮਿਕ ਗੱਲ ਨਹੀਂ ਕਰਨੀ। ਜਿਹੜੀ ਗੱਲ ਕਰਨੀ ਸੀ ਕਿ ਚੋਣ ਕਮਿਸ਼ਨ ਦਾ ਇਮਤਿਹਾਨ ਅੱਜ ਇੱਕ ਵਾਰ ਫੇਰ ਹੋ ਰਿਹਾ ਹੈ, ਦੇਖਦੇ ਆ ਪਾਸ ਹੁੰਦਾ ਕਿ ਫੇਲ ਹੁੰਦਾ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ।